ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਆ, ਚਾਰ ਵੱਜਣ ਵਾਲੇ ਹੋ ਗਏ। ਅੱਜ ਨਾ ਮੈਂ ਤਾਂ ਹੀ ਉਡੀਕੀ ਗਈ ਕਾਂਵਲਿਆਂ ਵਾਂਗੂ, ਫਿਕਰ ਹੋ ਜਾਂਦਾ ਹੈਗਾ ਹਨਾ। ਤੇ ਗੁਰਮਨ ਦੀ ਵੈਨ ਅੱਜ ਪੈਂਤੀ ਮਿੰਟ ਚਾਲੀ ਮਿੰਟ ਲੇਟ ਆਈ ਹੈਗੀ, ਕਿਉਂਕਿ ਕਹਿੰਦੇ ਬੱਸ 'ਚ ਕੰਬਾਈਨ ਕਪੂਨ ਵੱਜੀ, ਉੱਥੇ ਟਾਈਮ ਲੱਗ ਗਿਆ। ਆਹ ਆਪਾਂ ਅੱਜ ਟੱਬ ਲੈਤੇ ਨੇਗੇ, ਆਹ ਟੱਬ, ਆਹ ਦਾਣਾ ਭਿਉਣ ਨੂੰ ਬੱਠਲ ਵਧੀਆ ਨਰੋਏ ਨੇ, ਟੁੱਟਣ ਵਾਲੇ ਨਹੀਂ ਹੈਗੇ। ਦੋ ਬੱਠਲ ਆਪਣੇ ਕੋਲੇ ਹੈਗੇ ਨੇ, ਇੱਕ ਭਾਂਡਿਆਂ ਲਈ ਦੋ, ਇੱਕ ਲੇਟੀ ਲਈ, ਇੱਕ ਗੋਹੇ ਲਈ। ਉਹ ਵਧੀਆ ਨੇ, ਟੁੱਟੇ ਨਹੀਂ ਹੈਗੇ, ਦੋ ਦੋ ਤਿੰਨ ਤਿੰਨ ਸਾਲ ਹੋ ਗਏ, ਤਾਂ ਕਰਕੇ ਉਹਦੇ ਨਾਲ ਦੀ ਮੈਂ ਉਹੀ ਕੁਆਲਿਟੀ ਦੇ ਅੱਜ ਹੋਰ ਲੈ ਲਈ। ਤੇ ਅੱਜ ਆਪਣੇ ਲੱਗੀ ਹੈ ਜੀ ਕੰਬਾਈਨ, ਤੇ ਖੇਤ ਆਪਣੇ ਵੱਢ ਦੇਣਗੇ ਕਣਕ। ਤੇ ਕੱਲ ਵੀਡੀਓ ਹਨਾ ਪਾਈ ਸੀਗੀ ਆਪਾਂ ਨੇ ਪਰਸੋਂ, ਤੇ ਪਹਿਲਾਂ ਵੀ ਬਣੀਆਂ ਹੋਈਆਂ ਸੀ ਉਹ ਵੀਡੀਓ, ਤੇ ਅੱਜ ਪਾਈ ਆ ਵੀਰੇ ਮੁੱਕਣ ਤੋਂ ਬਾਅਦ ਅੱਜ ਬਣਾਈ ਆ ਵੀਡੀਓ। ਦੋ ਤੇ ਤਿੰਨ ਚਾਰ ਦਿਨ ਹੋ ਗਏ ਵੀਡੀਓ ਵੀ ਨਹੀਂ ਬਣੀ ਹੈਗੀ, ਤੇ ਜਿਹੜੀਆਂ ਦੋ ਪਾਈਆਂ ਨੇ ਉਹ ਪਹਿਲਾਂ ਦੀਆਂ ਬਣੀਆਂ ਹੋਈਆਂ ਸੀਗੀਆਂ। ਤੇ ਅੱਜ ਸਵੇਰ ਦੇ ਸਰਦਾਰ ਜੀ ਨੌ ਵਜੇ ਦੀ ਆਪਣੇ ਕੰਬਾਈਨ ਲੱਗੀ ਹੈਗੀ, ਕਣਕ ਵੱਢਦੇ ਨੇਗੇ। ਹਜੇ ਉਹ ਫੋਨ ਕੀਤਾ ਸੀਗਾ ਤੇ ਮੈਂ ਕਿਹਾ ਚਾਰ ਪੱਟ ਜੋ, ਕਹਿੰਦੇ ਸਾਢੇ ਤਿੰਨ ਹੋ ਗਏ, ਕਹਿੰਦੇ ਚਾਰ ਸਾਢੇ ਚਾਰ ਵਜੇ ਨੂੰ ਆਵਾਂਗੇ। ਮੈਂ ਕਿਹਾ ਉਦੋਂ ਲੇਟ ਹੋ ਜਾਂਗੇ ਹਨਾ, ਚਾਰ ਵੱਜਣ ਵਾਲੇ ਨੇ ਹੁਣ, ਪੌਣੇ ਚਾਰ ਹੋ ਗਏ। ਤੇ ਕੱਖ ਪਾਉਣੇ ਆਂਗੇ ਆਪਾਂ, ਚਾਰ ਮੈਨੂੰ ਹੀ ਪੱਟਣਾ ਪਊ ਅੱਜ। ਮੈਂ ਟੋਕਰੀ ਚੱਕ ਲਾਂ, ਮੱਝਾਂ ਵੀ ਰਿੰਗਣ ਲੱਗ ਗਈਆਂ ਇੱਧਰ ਆ ਕੇ। ਸਵੇਰੇ ਇਹਨਾਂ ਨੇ ਪਾਣੀ ਵੀ ਘੱਟ ਪੀਤਾ, ਹੁਣ ਪਾਣੀ ਵੀ ਰੱਜ ਕੇ ਪੀਣਗੀਆਂ। ਸਾਰੇ ਟੋਕਰੇ ਲੈ ਜਾਂਗੇ ਆਪਾਂ। ਖੜ ਜਾ ਖੜ ਜਾ, ਪਹਿਲਾਂ ਤਾਂ ਤੁਹਾਡਾ ਅੱਜ ਮੈਂ ਗੋਹਾ ਹਟਾਵਾਂ, ਚੂਰਾ ਚੂਰਾ ਕਰ ਦੋਗੇ ਆ ਤੁਸੀਂ। ਕੀ ਆਏ ਨੇ ਸਰਦਾਰ ਜੀ, ਆ ਜਾਣ, ਪੱਟ ਦਾਂਗੇ ਚਾਰ, ਨਾਲ ਪਵਾ ਦੂੰ ਫਿਰ। ਬੁੜੀਆਂ ਤੋਂ ਚਾਰ ਪੱਟਣਾ ਔਖਾ ਗਾ। ਬਸ ਹੁਣ ਤਾਂ ਖੇਤ ਕੰਮ ਚੱਲ ਪਿਆ, ਹੁਣ ਤਾਂ ਸਾਰਾ ਕੰਮ ਆਪ ਨੂੰ ਹੀ ਕਰਨਾ ਪਊਗਾ। ਸਰਦਾਰ ਜੀ ਧਾਰਾਂ ਵੀ ਚਵਾ ਦਾਂਗੇ, ਸਰਦਾਰ ਜੀ ਧਾਰਾਂ ਕੱਢ ਲਾਂਦੇ ਨੇ, ਸਰਦਾਰ ਜੀ ਚਵਾ ਵੀ ਦਿੰਦੇ ਨੇ ਨਾਲ। ਅੱਜ ਖੇਤ ਆਪਣੇ ਵੱਢੇ ਜਾਣਗੇ ਚੌਦਾਂ ਪੰਦਰਾਂ ਕਿੱਲੇ ਅੱਜ। ਸਾਡੇ ਤਾਂ ਅੱਜ ਕਣਕ ਮੁੱਠੀ ਘਰੇ ਆਊ ਜੀ, ਆਊਗੀ, ਲਿਆਉਣਗੇ, ਨਹੀਂ ਆਈ ਨੂੰ ਪਤਾ ਉਧਰ ਦੇ ਖੇਤੋਂ ਲਿਆਉਣ। ਅੱਜ ਪੈਣ ਲੱਗੀ ਹੈ, ਸਾਡਾ ਦਾਣਾ ਵੀ ਨਹੀਂ ਆਇਆ, ਕੱਲ ਮੀਂਹ ਗੜੇ ਆ ਗਏ, ਐ ਲੱਗੇ ਬੂ ਖਾਣ ਜੋਗੀ ਕਣਕ ਵੀ ਨਹੀਂ ਘਰੇ ਆਈ ਹੈਗੀ, ਤੂੜੀ ਨਹੀਂ ਘਰੇ ਹੈਗੀ। ਬੂ ਕੀ ਬਣੂਗਾ ਜੇ ਰੱਬ ਨੇ ਰੋਕੀ ਹੋ ਗਈ, ਡਰ ਲੱਗਦਾ। ਖੜ ਜਾ, ਉਹੀ ਨਾ ਹੁਣ ਗਾਹ ਜਾ ਪਾ।
ਮੇਰੇ ਨਾਲ ਨਾ ਸੁਖਮਨ ਮਦਦ ਕਰਾਊ, ਟੋਕਰੇ ਭਰਾਊਗੀ। ਤੇ ਗੁਰਮਨ ਆ ਜਾਵੇਂਗੀ ਮਾੜਾ ਜਿਹਾ, ਤੂੰ ਵੀਡੀਓ ਬਣਾ ਲੈ, ਕੱਖ ਪਵਾ ਦੂੰ ਮੇਰੇ ਨਾਲ, ਟੋਕਰੇ ਟੋਕਰੇ ਭਰਾ ਦੂੰ। ਕਿੰਨਾ ਟਾਈਮ ਹੋ ਗਿਆ? ਅੱਜ ਅੱਜ ਨਾ ਹੈਗਾ ਸੁਖਮਨ ਸਕੂਲ ਨਹੀਂ ਗਈ, ਇਹਨੂੰ ਬੁਖਾਰ ਹੋ ਗਿਆ ਵਿਚਾਰੀ ਨੂੰ। ਇਹ ਵੀ ਪਵਾ ਦਿੰਦੇ ਨੇ ਕੱਖ ਕੰਡਾ ਤਾਂ ਟੋਕਰੇ ਭਰਾ ਦਿੰਦੀਆਂ ਨੇ, ਚਕਾ ਜਾਂਦੀਆਂ ਨੇ, ਸਹਾਰਾ ਹੋ ਜਾਂਦਾ। ਆਪਾਂ ਸੀ ਟੋਕਰੇ ਪੱਟਣੇ ਨੇ ਕੱਖਾਂ ਦੇ, ਤਿੰਨ ਕੇਰਾਂ ਪੱਟ ਕੇ ਭਰ ਲਾਂਗੇ, ਤਿੰਨ ਕੇਰਾਂ। ਕਿਹੜਾ ਤੂੜੀ ਪਾਉਣੀ ਨੀ ਰਹੀ, ਸਿੱਟ ਕੇ ਮੱਝਾਂ ਹੀ ਬੰਨਣੀਆਂ ਨੇ, ਪਾ ਕੇ ਫੀਡ ਹੁਣ ਕਰ ਦੇਣੇ ਕੰਮ।
ਆ ਗਏ ਮੈਨੂੰ ਡੈਡੀ ਹੋਰ।
ਹੂੰ
ਆ ਗਏ।
ਕਿੱਥੇ?
ਉਹਦੇ
ਹਾਂ, ਉਹ ਖੜਕ ਕੇ ਬਾਹਰ। ਚੱਲ ਪੱਟਦੀ ਆ ਮੈਂ ਚਾਰ। ਹੂੰ, ਆਪਣਾ ਟਰੈਕਟਰ ਹੀ ਹੈਗਾ। ਘਰੇ ਕਣਕ ਆ ਗਈ ਮੈਨੂੰ ਲੱਗਦਾ ਹਨਾ, ਕਣਕ ਦੀ ਟਰਾਲੀ ਆ ਗਈ ਘਰੇ।
ਟਰੈਕਟਰ ਹੈ, ਟਰਾਲੀ ਦਾ ਤਾਂ ਪਤਾ ਨਹੀਂ।
ਹੋਰ ਤੇ ਤਾਊ ਨੇ ਪਰਾਂ ਕਰਤੀ ਉਹ ਰੇੜਾ, ਟਰੈਕਟਰ ਆ ਰੇੜਾ ਖੜਾ ਸੀਗਾ।
ਤਾਊ ਆ ਕਿ ਡੈਡੀ ਆ?
ਤਾਊ ਆ ਤੇਰਾ, ਤਾਊ ਆਗਾ। ਤੇਰਾ ਡੈਡੀ ਤਾਂ ਮੰਡੀ 'ਚ ਗਿਆ ਹੋਣਾ ਲਾ ਹੁਣ ਟਰਾਲੀ
ਐਸ ਵੀ ਪਾਪਾ ਸਕੂਟਰ ਸਿੱਖ ਗਏ।
ਹੈ।
ਪਾਪਾ ਸਕੂਟਰ ਸਿੱਖ ਗਏ। ਗੁਰਮਨ ਪਾਪਾ ਸਕੂਟਰ ਸਿੱਖ ਗਏ।
ਮੇਰੇ ਪਾਪਾ ਜੀ ਸਾਡੇ ਅੱਜ ਸਕੂਟਰੀ ਸਿੱਖ ਗਏ।
ਹੋਰ
ਹੋਰ
ਪਾਪਾ ਜੀ ਕਹਿੰਦੇ ਕਿ ਕਿੱਥੇ, ਮੈਂ ਕਿਹਾ ਸੈਲਫ ਸਟਾਰਟ ਹੈ। ਸਟਾਰਟ ਕਰਨੀ ਨਾ ਆਵੇ, ਤਿੰਨ ਚਾਰ ਵਾਰ ਚ ਸਿੱਖੇ ਸਟਾਰਟ ਕਰਨੀ।
ਸੋਚ ਆ ਗਈ ਕਣਕ ਘਰੇ, ਵਾਹਿਗੁਰੂ ਦੀ ਕਿਰਪਾ ਹੋ ਗਈ।
ਆਏ ਨਹੀਂ, ਥੋੜਾ ਜਿਹਾ ਗਾਹਾਂ ਕਰਕੇ ਉਰੋਂ ਦੀ ਲਿਆ। ਉਹ ਦਬਾ ਬੜਾ ਬੜਾ।
ਆਈ ਇੱਧਰ ਲੋ ਜੀ, ਅੱਜ ਤਾਂ ਦੋਨੇ ਭਾਈ ਬਾਗੋ ਬਾਗ ਹੋ ਕੇ ਆਏ ਨੇ, ਕਹਿੰਦੇ ਕੇਰ ਵਧੀਆ ਨਿਕਲਿਆ ਕਣਕ ਦਾ। ਕੁੜੀਆਂ ਦੇ ਕਰਮਾਂ ਦਾ ਖੂੰਜਾ ਐ ਜੰਮਦਾ।
ਚੱਲ ਚੱਲ ਚੱਲ
ਆਹ ਦੇਖੀ ਰੂਟਾ ਵੀਟਾ ਟਿੱਕਾ ਲਾਓ,
ਚੱਲ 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 ਚੱਲ
ਕੁੜੀਆਂ ਦੇ ਭਾਗਾਂ ਦਾ ਖੂੰਜਾ ਐ ਜੰਮਦਾ ਗਾ। ਇੱਕ ਮੌਸਮ ਵਧੀਆ,
ਚੱਲ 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 ਚੱਲ। ਹੁਣ ਦੂਰੋਂ ਕੱਟਦਾ, ਸਿੱਧਾ ਕਰ ਲੈ ਸਿੱਧਾ, ਪਰਾਂ ਨੂੰ ਕੱਟ ਦੇ। ਹਾਂ, ਜਾਣ ਦੇ ਜਾਣ ਦੇ ਜਾਣ ਦੇ। ਚੱਲ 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 ਚੱਲ।
ਪੱਲੀ ਲੱਤਾਂ ਕੱਟ।
ਬਾਲਾ ਨਾ ਕਰ, ਤੂੰ ਕਰ ਦੇ। ਕਿੱਧਰ ਨੂੰ?
ਪਰਾਂ ਦੇਖੇ ਨੂੰ ਕਰਦੇ ਹੁਣ ਤਾਂ ਨਾ ਬੜਾ ਕਰ, ਥੋੜਾ ਜਿਹਾ ਪਰਾਂ ਨੂੰ ਕਰ ਲੈ। ਇੱਥੇ ਚੱਲ
ਬਾਇਕ ਟਰਾਲੀ ਪਰ ਦਰਵਾਜ਼ਾ ਨੀਮ ਹੈਗਾ, ਟਰਾਲੀ ਉੱਚੀ ਆ, ਲਿਫਟ 'ਚ ਚੱਕੀ ਜਾਣੀ ਹਨਾ।
ਚੱਲ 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 ਚੱਲ। ਨਹੀਂ ਨਹੀਂ ਨਹੀਂ, ਨਾ ਨਾ, ਦੋ ਕੈਂਚੀ ਪਰਾਂ ਨੂੰ ਕਰਕੇ ਲਿਆ, ਥੋੜਾ ਜਿਹਾ ਲਿਆ। ਕਿੰਨੀ ਕਾ ਥੋੜੀ ਜਿਹੀ ਦੋ ਕੈਂਚੀ।
ਉਹ ਰੂਟਾਵੀਟਰ ਪਰਾਂ ਕਰਨਾ ਵੀ, ਰੂਟਾਵੀਟਰ ਡਿੱਕਾ ਲਾਉਂਦਾ ਹੁਣ।
ਚੱਲ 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 ਬਾਏ।
ਉਹ ਬੱਬਲ ਗਾਮ ਨਾਲ ਚਿਪਕ ਗਈ।
ਹੂੰ।
ਉਹ ਬੱਬਲ ਗਾਮ ਕਿਹਨੇ ਖਾ ਕੇ ਸਿੱਟੀ ਆ ਉੱਤੇ?
ਗੁਰਮਨ ਨੇ ਦਿੱਤੀ ਉਹਨੂੰ।
ਹੁਣ ਗੁਰਮਨ ਖਾਂਦੀ ਤੀ ਨਾ।
ਉਹ ਇੱਧਰ ਜਾਂਦੇ ਆ, ਤਾਹਾਂ ਲੱਗਦੀ ਆ।
ਆਈ ਜਾ ਆਈ, ਉਹ ਥੱਲੇ ਉਤਰ ਕੇ ਦੇਖ ਲੋ।
ਜੋ ਲਿਫਟ ਚੱਕੀ ਤਾਂ ਲੱਗੂ ਸਾਈਡ ਨਾਲ।
ਲਿਫਟ ਨਹੀਂ ਚੱਕਦੇ, ਤਾਹਾਂ ਲੱਗਦੀ ਆ।
ਚੱਲ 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 ਚੱਲ, ਬਸ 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 ਬਸ।
ਹੋਰ ਨਾ ਗਰੀਬਾਂ ਦਾ ਦਰਵਾਜ਼ਾ ਢਾਹ ਦੀ ਭਾਈ।
ਬਸ, ਤਾਂ ਲੱਗੀ ਤਾਂ ਹਾਂ ਲੋਟ ਹੈ।
ਕੁੰਡਾ ਖੁੱਲ ਜੂ।
ਆਹੋ
ਅੱਖ ਬੰਦ ਕਰਦਾ।
ਤਾਂ ਹੁਣ ਤਾਂ ਖੁੱਲ ਜੂਗਾ, ਫਰਕ ਬਹੁਤ ਆ।
ਕਰ ਦੇ। ਹੁਣ ਐ ਦੇਖ ਵੀ ਇੱਧਰ ਪੱਲੀ ਹੋਰ ਵਸਾਈਏ, ਉਰੇ ਦਾਣੇ ਡੁੱਲਣਗੇ ਉਰੇ।
ਬਸ ਇੰਨੀ।
ਨਾ ਨਾ, ਇੱਥੇ ਕਣਕ ਆਊਗੀ,
ਬਸ ਆਪਾਂ ਇੱਧਰ ਹੀ ਖਿੱਚ ਲਾਂਗੇ ਸਾਰੇ, ਉਹ ਤਾਂ ਨੀਵੇਂ ਜੀ ਹੈਗੀ।
ਇੱਥੇ ਕਣਕ ਆਊ, ਇੱਧਰ ਥੱਲੇ ਲੜ ਦਈਏ।
ਕਈਆਂ ਨਾਲ ਖਿੱਚ ਲਓ ਇੱਧਰ ਤੌਰੇ ਨਾਲ ਕਾਦੇ ਨਾਲ ਲਾਹਣ।
ਤਾਹਾਂ ਕੱਢਾ ਕਿੱਲੀਆਂ ਕੱਢ ਤਾਹਾਂ ਵਾਲੀਆਂ।
ਡਾਲਾ ਤਾਂ ਖੋਲ ਲੋ।
ਡਾਲਾ ਵੀ ਡੁੱਲੂਗਾ।
ਪਰ ਆਪਾਂ ਤਹਾਂ ਵਾਲੇ ਕਿੱਲੇ ਕੱਢਣੀਆਂ ਨੇ ਨਾ।
ਤਾਹਾਂ ਵਾਲੇ ਕਿੱਲੇ ਕਿਵੇਂ ਨਿਕਲਣਗੀਆਂ ਕਣਕਾਂ ਵਿੱਚ?
ਕੰਮ ਹੀ ਖਰਾਬ ਹੋ ਗਿਆ।
ਇਹ ਦੂਜੇ ਲੋਟ ਪਾਉਣੀਆਂ ਤੀਆਂ ਪਹਿਲਾਂ।
ਵਿੱਚ ਵੜ ਕੇ ਕੱਢਦੇ ਹਾਂ।
ਵਿੱਚ ਕਣਕ ਪਰਾਂ ਕਰਕੇ ਵਿੱਚ ਕੱਢੀਏ।
ਨਾ ਆਹ ਟਰਾਲੀ ਨਾਲ ਸਰ ਜੂ ਦੋਨਾਂ ਘਰਾਂ ਨੂੰ।
ਵਾਧੂ ਆ।
ਇਹ ਇਹ ਕਿਹਦੇ ਚਾਚੇ ਕੇ ਟਰਾਲੀ ਹੈ? ਤਾਂ ਹੀ ਚਾਚਾ ਦੇਖ ਕੇ ਗਿਆ, ਕਹਿੰਦਾ ਵੀ ਟਰਾਲੀ ਤਾਂ ਆਖੜੇ ਮੈਂ ਹੁਣੀ ਖੜਾ ਕੇ ਗਏ ਨੇਗੇ, ਉਹਨਾਂ ਦੇ ਕਪੈਣ ਆਈ ਹੂ
ਕਣਕ ਵਾਲੀ ਆ ਹੈ।
ਆਪਣੇ ਟਰਾਲੀ।
ਆਏ ਕਰ, ਥੱਲੇ ਵਾਲੇ ਕੁੰਡੇ ਕੱਢ ਕੇ ਡਾਲਾ ਕੱਢ ਲੈ, ਖਿੱਚ ਲਾ ਆਪਦੇ ਕੰਨੀ ਨੂੰ, ਕਣਕ ਲੈ ਜੂਗੀ ਮਗਰੋਂ।
ਅੱਛਾ, ਫੇਰ ਦੂਜੇ ਲੋਡ ਕਰ ਲਾਂਗੇ।
ਫੇਰ ਡਾਲਾ ਵਿੱਚ, ਹਾਂ, ਵਿੱਚ ਪਾ ਕੇ ਕੁੰਡੇ ਫੇਰ ਆਪਾਂ ਖੋਲ ਲਾਂਗੇ।
ਆਹੋ, ਵੀ ਦੂਜੇ ਲੋਡ ਕਰ ਦਿੰਦੇ ਹੁਣ।
ਹਾਂ, ਤੇਰਾ ਆਹ ਪਿੱਲੇ ਕੱਢ।
ਫੇਰ ਲਿਖ ਲੈਣੀ ਨਹੀਂ,
ਕਹ ਇੱਧਰ
ਕਿਵੇਂ ਆਏ ਨਹੀਂ ਜਦੋਂ ਡਾ ਪੈ ਜਾਣਗੇ ਡਾ- ਦਾਣੇ ਆਪਾਂ ਲਾ ਕੇ ਪਾ ਦਾਂਗੇ, ਕੋਈ ਗੱਲ ਨਹੀਂ।
ਫਿਰ ਦਾਣੇ ਆ ਜਾਣਗੇ, ਆ ਕੁੰਡੇ ਨਹੀਂ ਪੈਣੇ।
ਇਹਦਾ ਪੈ ਜਾਣਗੇ, ਇਹ ਕੋਈ ਬੜੀ ਵੱਡੀ ਗੱਲ ਨਹੀਂ। ਡਾਲਾ ਤਾਂ ਚੱਕ ਲੈ ਡਾਲਾ।
ਗੱਲ ਡਾਲਾ ਤੋਂ ਪੱਲੀ ਇਧਰੋਂ ਲੈ ਗਈ ਥੱਲੇ।
ਆਏ ਨਹੀਂ, ਡਾਲਾ ਹੋ ਵਾ ਜਾਊ ਕਣਕ ਪਰ ਡਾਲਾ ਤਾਂ ਚੱਕ ਲੈ, ਗਾਹਾਂ ਲੰਘ ਜੂ ਕਣਕ ਪਹਿਲਾਂ ਪਹਿਲਾਂ ਗਈ ਸੀ।
ਉਹ ਉਧਰ ਨਾਲ ਕੱਚੇ ਵਿਹੜੇ ਚ ਨਾ ਰਿਸਕ ਜੇ ਕਣਕ
ਖਰਚਾ ਤੂੰ ਥੱਲੇ ਉਤਰ ਕੇ ਆ ਜਾਏਗਾ, ਇੱਥੇ ਕੀ ਕੰਮ ਤੇਰਾ?
ਮੈਂ ਰੋਕੀ ਖੜਾ ਕਣਕ,
ਇੱਥੇ ਤੂੰ ਕਣਕ ਦਾ ਕਿਤੇ ਟਰੈਕ ਹੈ ਰੋਕਣ ਨੂੰ? ਥੱਲੇ ਆ। ਹੋਰ ਹੁਣ ਤੂੰ ਆ ਸਾਰੀ ਪੱਲੀ ਥੱਲੇ ਗੋ, ਉੱਥੇ ਜਾਊ ਕਣਕ, ਇੱਥੇ ਖੜਨ ਦਾ ਕੋਈ ਫਾਇਦਾ ਨਹੀਂ।
ਮੈਂ ਰੋਕ ਲਾਂਗਾ।
ਕਹੀਂ ਕਰ ਪੱਲੀ ਨੂੰ।
ਲੈ ਬਾਲਟੀ ਲਿਆ ਉਧਰ ਚੱਕ ਕੇ ਪੁੱਤ।
ਬਾਲਟੀਆਂ ਮੈਂ ਲਿਆ ਦਨੀ।
ਲੋ ਜੀ, ਜਿਹੜਾ ਟਾਈਮ ਹੈ ਪੰਜ ਵੱਜ ਗਏ ਨੇ, ਤੁਹਾਨੂੰ ਪਤਾ ਹੀ ਹੈ ਲਾਈਟ ਦਾ ਕੱਟ ਲੱਗਦਾ। ਛੋਲੇ ਮੈਂ ਸਵੇਰ ਰਾਤ ਭਿਉਂ ਦਿੱਤੀ। ਲੋ ਜੀ, ਆਪਾਂ ਬਣਾਉਣੇ ਆ ਛੋਲਿਆਂ ਦੀ ਸਬਜ਼ੀ ਤੇ ਆਪਾਂ ਰਾਤ ਭਿਉਂ ਦਿੱਤੀ ਸੀ, ਸਵੇਰੇ ਮੈਂ ਉੱਠਦੀ ਨੇ ਰਿੰਨ ਕੇ ਰੱਖ ਲਏ ਸੀਗੇ, ਕਿਉਂਕਿ ਤੁਹਾਨੂੰ ਪਤਾ ਹੁਣ ਲਾਈਟ ਜਾਂਦੀ ਹੈਗੀ, ਲਾਈਟ ਜਾਂਦੀ ਹੈਗੀ। ਇੱਧਰ ਤਾਂ ਕੱਪ ਪਏ ਨੇ ਤੇ ਇੱਧਰ ਮੈਂ ਗ੍ਰਾਈਂਡ ਕਰ ਲਿਆ। ਇਨਵਰਟਰ ਆਪਣਾ ਵਧੀਆ ਠੀਕ ਹੋ ਗਿਆ ਤੇ ਆਪਾਂ ਮਿਸਤਰੀ ਨੂੰ ਦਿਖਾ ਦਿੱਤਾ ਸੀ ਤੇ ਇਨਵਰਟਰ ਠੀਕ ਹੋ ਗਿਆ। ਇਹ ਮੈਂ ਗਰਮ ਧਰ ਦਿੱਤੇ ਨੇ, ਉਬਲੇ ਹੋਏ ਤਾਂ ਹੈਗੇ ਨੇ। ਆਹ ਕੱਪ 'ਚ ਗ੍ਰਾਈਂਡ ਕਰੇ ਨੇ ਦੋ ਟਮਾਟਰ, ਇਹ 'ਚ ਅਦਰਕ, ਪਿਆਜ਼, ਲਸਣ, ਇਹ 'ਚ ਉਬਲੇ ਹੋਏ ਛੋਲੇ ਰਗੜੇ ਨੇ, ਰਗੜੇ ਹੋਏ। ਆਹ ਭਿਉਂਤੇ ਨੇ, ਆਹ ਉਬਾਲੇ ਹੋਏ ਨੇ ਜੀ ਆਲੂ, ਇਹਦੇ ਵਿੱਚ ਹੀ ਸਿੱਟਤੇ ਤੇ ਹੁਣ ਕੱਢ ਲਏ ਨੇ। ਆਪਾਂ ਤੁਹਾਡੇ ਨਾਲ ਗੱਲਾਂ ਕਰ ਲਾਂਗੇ, ਨਹੀਂ ਆਪਾਂ ਹੂੰ ਉਹ ਕਰ ਲਾਂਗੇ, ਸਬਜ਼ੀ ਨੂੰ ਤੜਕਾ ਲਾ ਲਾਂਗੇ। ਠੀਕ ਹੈ ਜੀ। ਤੇ ਮੈਂ ਆਹ ਫਿਰ ਨਾ ਮੇਰਾ ਗੱਲਾਂ ਬਾਤਾਂ ਕਰਦੇ ਕਰਦੇ ਸਮਾਨ ਚੱਕ ਧਰਦ ਕਰਦੇ ਕਰਦੇ ਬਾਹਲਾ ਮੈਂ ਤੇਲ ਚੜ ਗਿਆ। ਮੈਂ ਜੀਰਾ ਫੇਰ ਪਾਉਂ, ਫਿਰ ਬਾਹਲਾ ਮੱਚ ਜੂ। ਇਹ ਹੈਗਾ ਅਦਰਕ, ਲਸਣ, ਪਿਆਜ਼, ਇਹਦੇ ਨਾਲ ਹੀ ਪਾਵਾਂਗੇ ਆਪਾਂ ਟਮਾਟਰ ਗ੍ਰਾਈਂਡ ਕਰੇ ਹੋਏ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਮੈਂ ਜੀਰਾ ਪਾ ਲਊ, ਔਰ ਮੈਂ ਜੀਰਾ ਜਾਣ ਕੇ ਨਹੀਂ ਪਾਇਆ ਕਿਉਂਕਿ ਫਿਰ ਜੀਰਾ ਮੱਚ ਜਾਂਦਾ। ਹੁਣ ਪਾਉਂਗੀ। ਤੇਲ ਬਾਹਲਾ ਚੜ ਗਿਆ ਜੀ ਸਮਾਨ ਇਕੱਠਾ ਕਰਦੇ ਕਰਦੇ। ਇਹ ਭੁੱਜਦਾ ਹੈਗਾ ਤੇ ਮੈਨੂੰ ਤਾਂ ਬਹੁਤ ਹੀ ਪਸੰਦ ਹੈਗੀ ਕਾਲੇ ਛੋਲਿਆਂ ਦੀ ਸਬਜ਼ੀ। ਤੇ ਸਾਡੇ ਘਰੇ ਜੇ ਉਹ ਵੀ ਬਣਦੀ ਆ ਹਨਾ, ਪੇਕਿਆਂ ਦਾ ਅੱਡ ਤਰੀਕਾ ਹੁੰਦਾ ਸਬਜ਼ੀ ਬਣਾਉਣ ਦਾ, ਸਹੁਰਿਆਂ ਦਾ ਅੱਡ ਹੁੰਦਾ। ਜਿਹੜੇ ਆਪਾਂ ਪੇਕੇ ਕੰਮ ਸਿੱਖ ਕੇ ਆਉਣੇ ਆ ਉਹ ਤਾਂ ਫਿਰ ਉੱਥੇ ਹੀ ਛੱਡਣੇ ਪੈਂਦੇ ਨੇ, ਕਿਉਂਕਿ ਸੱਸ ਦੇ ਤਰੀਕੇ ਨਾਲ ਆਪਾਂ ਨੂੰ ਕੰਮ ਕਰਨੇ ਪੈਂਦੇ ਨੇ। ਉਰੇ ਸਾਡੀ ਜਿਹੜੀ ਛੋਲਿਆਂ ਦੀ ਸਬਜ਼ੀ ਬਣਦੀ ਆ ਆਲੂ ਪਾ ਕੇ ਬਣਦੀ ਆ, ਸਾਡੇ ਪੇਕਾ ਪਿੰਡ ਇਕੱਲੇ ਛੋਲਿਆਂ ਦੀ ਬਣਦੀ ਆ। ਅੱਧੇ ਗ੍ਰਾਈਂਡ ਕਰ ਲੈਣੇ ਆ, ਅੱਧੇ ਇਸ ਤਰ੍ਹਾਂ ਹੀ ਪਾ ਲੈਣੇ ਆ। ਹੁਣ ਗੁਰਮਨ ਕਹਿੰਦੀ ਮੰਮੀ ਮੈਨੂੰ ਰੱਖ ਦੀ, ਮੈਂ ਤਲ ਕੇ ਚਾਟ ਬਣਾ ਕੇ ਖਾਊਂਗੀ। ਹੁਣ ਖਾਏਂਗੀ? ਕੋਈ ਨਾ, ਮੈਂ ਕੜਾਹੀ 'ਚ ਹੀ ਰੱਖ ਦੂੰ, ਫਿਰ ਪਾਣੀ ਪਾ ਲੂੰ ਉੱਤੋਂ। ਅੱਧੇ ਮੈਂ ਗ੍ਰਾਈਂਡ ਕਰ ਲਏ, ਥੋੜ੍ਹੀ ਜਿਹੀ ਪਾਵਾਂਗੇ, ਆਲੂ ਹੈਗੇ ਨੇ ਤੇ ਆਲੂ ਫਿਰ ਸਹੁਰਿਆਂ ਵਾਲਾ ਤਰੀਕਾ ਹੀ ਵਰਤਣਾ ਪੈਂਦਾ ਹਨਾ ਜੀ, ਸਹੁਰੀਆਂ ਆ ਕੇ ਤਾਂ।
ਆਲੂ ਉਬਲੇ ਹੋਏ ਨੇ, ਛਿੱਲ ਲਾਂਗੇ ਨੇ, ਗੱਲਾਂ ਕਰ ਲਾਂਗੇ ਨੇ, ਸਬਜ਼ੀ ਬਣ ਜੂਗੀ। ਲਓ ਜੀ, ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਆਪਾਂ ਨਾ ਉਹ ਕਰ ਦੇਣੇ, ਹਲਦੀ ਪਾ ਦੇਣੀ ਇਹ 'ਚ, ਲੂਣ ਮਿਰਚ, ਕਿਉਂਕਿ ਫਿਰ ਸਾਰਾ ਵਧੀਆ ਮਸਾਲਾ ਪੱਕ ਜੂ। ਸਵਾਦ ਅਨੁਸਾਰ ਪਾਵਾਂਗੇ ਆਪਾਂ ਆਹ ਜਿਹੜਾ ਪਾਉਣਾ ਗਾ ਮਿਰਚ ਮਸਾਲਾ ਆਪਣਾ। ਬਸ ਜ਼ਿਆਦਾ ਮਸਾਲੇ ਆਪਾਂ ਖਾਂਦੇ ਨਹੀਂ ਹੈਗੇ। ਜੀਰਾ ਤੇ ਜੀਰਾ ਹੁੰਦਾ ਇੱਕ, ਬਸ ਇੱਕ ਉਹ ਹੁੰਦਾ। ਇਹਨੂੰ ਆਪਾਂ ਪੂਰਾ ਭੁੰਨਾਂਗੇ ਚੰਗੀ ਤਰ੍ਹਾਂ। ਇੰਨੇ ਮੈਂ ਆਲੂ ਛਿੱਲਦੀ ਆਂਗੀ। ਜਿਹੜਾ ਹੁਣ ਜਦੋਂ ਆਪਾਂ ਪੇਕਿਆਂ ਦਾ ਤਰੀਕਾ ਸਹੁਰੀ ਵਰਤ ਲਈਏ, ਫਿਰ ਸਹੁਰਿਆਂ ਲਈ ਪਸੰਦ ਨਹੀਂ ਆਉਂਦੀ ਗੱਲ, ਠੀਕ ਆ। ਤੇ ਸਹੁਰਿਆਂ ਦਾ ਤਰੀਕਾ ਸਹੁਰੀ ਵਰਤਣਾ ਚਾਹੀਦਾ, ਪੇਕੇ ਵਾਲਾ ਤਰੀਕਾ ਪੇਕੀ ਵਰਤਣਾ ਚਾਹੀਦਾ। ਚਲੋ ਜੀ, ਆਪਾਂ ਮਸਾਲਾ ਭੁੱਜ ਜਾਣ ਦੇ ਆਪਣਾ ਚੰਗੀ ਤਰ੍ਹਾਂ, ਫਿਰ ਪਾਉਣਾ ਆਪਾਂ। ਆਪਣੀ ਮਸਾਲਾ ਜਿਹੜਾ ਆਪਾਂ ਭੁੱਜ ਗਿਆ ਹੈਗਾ, ਆਪਾਂ ਇਹਦੇ ਵਿੱਚ ਪਾਵਾਂਗੇ ਛੋਲੇ ਤੇ ਨਾਲ ਹੀ ਪਾਵਾਂਗੇ ਗ੍ਰਾਈਂਡ ਕਰੇ ਹੋਏ, ਕਿਉਂਕਿ ਗਰਮ ਪਾਣੀ ਸੀ ਕਾਲੇ ਚਣਿਆਂ ਵਾਲਾ, ਨਾਲ ਹੀ ਪਾ ਗ੍ਰਾਈਂਡ ਕਰੇ ਹੋਏ ਛੋਲੇ। ਟਮਾਟਰ ਵਾਲਾ ਕੱਪ, ਪਿਆਜ਼ ਵਾਲਾ ਕੱਪ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪਿਆਜ਼। ਪਿਆਜ਼ ਆਪਣੇ ਉਬ ਆਹ ਗੰਢੇ, ਆਲੂ ਆਪਣੇ ਭੁੰਨੇ, ਆਲੂ ਆਪਣੇ ਭੁੰਨੇ ਹੋਏ ਨੇ, ਉਬਲੇ ਹੋਏ ਨੇ। ਆਪਾਂ ਇਹਨੂੰ ਐਂ ਭੰਨ ਕੇ ਪਾ ਲਾਂਗੇ ਛਿੱਲ ਕੇ। ਲਓ ਜੀ, ਚੂਰੀ ਕੁੱਟ ਕੇ ਛੋਲਿਆਂ ਦੀ ਸਬਜ਼ੀ 'ਚ ਕੌਣ ਕੌਣ ਚੂਰੀ ਕੁੱਟਦਾ ਦੱਸਿਓ। ਸਾਡਾ ਤਾਂ ਸਾਰਾ ਪਰਿਵਾਰ ਕੁੱਟਦਾ, ਤਾਂ ਹੀ ਅਸੀਂ ਖੁੱਲੀ ਬਣਾ ਲਈ ਅੱਜ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਰਸੋਈ ਦੇ ਵਿੱਚ ਹੁੰਦਾ ਸਾਹ ਬੰਦ, ਆਪਾਂ ਚੱਲਦੇ ਹਾਂ ਬਾਹਰੇ, ਸਲੋ ਗੈਸ ਕਰਕੇ ਆਪਣੇ ਕਰਦੇ ਹਾਂ ਹੋਰ ਕਰਨ ਵਾਲੇ ਕੰਮ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।